ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਪਨੀਰ ਦੀ ਰੈਸਪੀ ਲੈ ਕੇ ਆਈ ਹਾਂ। ਅਸੀਂ ਦੁੱਧ ਤੋਂ ਪਨੀਰ ਬਣਾ ਕੇ ਤਿਆਰ ਕਰਾਂਗੇ, ਉਹ ਵੀ ਘਰ ਦੇ ਵਿੱਚ। ਇਹ ਜਿਹੜਾ ਘਰ ਦਾ ਪਨੀਰ ਹੈ, ਬਹੁਤ ਜ਼ਿਆਦਾ ਸਵਾਦ ਹੁੰਦਾ, ਬਹੁਤ ਸੌਫਟ ਬਣ ਕੇ ਤਿਆਰ ਹੁੰਦਾ ਹੈ ਤੇ ਇਹਦੀ ਜਿਹੜੀ ਸਬਜ਼ੀ ਆ, ਉਹ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਆਓ ਅਸੀਂ ਜਿਹੜਾ ਪਨੀਰ ਬਣਾ ਕੇ ਤਿਆਰ ਕਰੀਏ। ਪਹਿਲਾਂ ਸਭ ਤੋਂ ਪਹਿਲਾਂ ਅਸੀਂ 5 ਕਿਲੋ ਦੁੱਧ ਲੈ ਲਵਾਂਗੇ। ਇੱਥੇ ਜਿਹੜਾ ਅਸੀਂ ਦੁੱਧ ਲਿਆ ਹੈ, ਇਹ ਗਾਂ ਦਾ ਦੁੱਧ ਹੈ। ਇਹ 5 ਕਿਲੋ ਦੁੱਧ ਹੈ। ਇਹਨੂੰ ਆਪਾਂ ਗੈਸ ਦੇ ਉੱਤੇ ਰੱਖ ਦੇਵਾਂਗੇ। ਇਹਨੂੰ ਅਸੀਂ ਉਬਾਲਾ ਆਉਣ ਤੱਕ ਵੇਟ ਕਰਾਂਗੇ। ਜਿੰਨੀ ਦੇਰ ਤੱਕ ਉਬਾਲਾ ਨਹੀਂ ਆਉਂਦਾ ਹੈ, ਉਨੀ ਦੇਰ ਤੱਕ ਅਸੀਂ ਗੈਸ ਨੂੰ ਮੀਡੀਅਮ ਜਿਹਾ ਰੱਖਾਂਗੇ। ਥੋੜ੍ਹੀ ਹੀ ਦੇਰ ਦੇ ਵਿੱਚ ਅਸੀਂ ਦੇਖਾਂਗੇ ਜਿਹੜਾ ਸਾਡਾ ਦੁੱਧ ਹੈ ਰੇਝੇ ਪੈ ਚੁੱਕਾ ਹੈ। ਤੇ ਇੱਥੇ ਅਸੀਂ ਇਹ ਦੁੱਧ 5 ਕਿਲੋ ਲਿਆ ਹੈ। 5 ਕਿਲੋ ਤੋਂ ਜਿਹੜਾ ਪਨੀਰ ਹੈਗਾ 850 ਗ੍ਰਾਮ ਦੇ ਕਰੀਬ ਬਣ ਕੇ ਤਿਆਰ ਹੁੰਦਾ ਹੈ ਗਾਂ ਦੇ ਦੁੱਧ ਤੋਂ। ਜੇ ਗਾਂ ਦਾ ਦੁੱਧ ਹੋਵੇ ਤੇ 850 ਗ੍ਰਾਮ ਪਨੀਰ ਬਣ ਜਾਂਦਾ ਹੈ। ਜੇ ਮੱਝ ਦਾ ਹੋਏਗਾ, ਸ਼ਾਇਦ ਥੋੜ੍ਹਾ ਵੱਧ ਬਣਦਾ ਹੋਵੇ। ਤੇ ਇੱਥੇ ਅਸੀਂ ਜਿਹੜਾ ਸਾਡਾ ਦੁੱਧ ਹੈ, ਦੇਖੋ ਉਬਲ ਚੁੱਕਾ ਹੈ ਤੇ ਹੁਣ ਅਸੀਂ ਗੈਸ ਨੂੰ ਬਿਲਕੁਲ ਸਲੋ ਕਰ ਦੇਵਾਂਗੇ ਤੇ ਗੈਸ ਨੂੰ ਅਸੀਂ ਔਨ ਰੱਖਾਂਗੇ ਪਰ ਸਲੋ ਕਰ ਦੇਵਾਂਗੇ। ਇੱਥੇ ਅਸੀਂ ਲਿਆ ਹੈ ਸਿਰਕਾ। ਇੱਥੇ ਦੇਖੋ ਆਪਾਂ ਜਿਹੜਾ ਸਿਰਕਾ ਕੜਛੀ ਦੇ ਕਰੀਬ ਲਿਆ ਹੈ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਦੇਵਾਂਗੇ ਪਾਣੀ ਸਿਰਕੇ ਦੇ ਵਿੱਚ। ਜਿੰਨਾ ਕੁ ਆਪਾਂ ਸਿਰਕਾ ਲਿਆ ਹੈ, ਓਨਾ ਕੁ ਅਸੀਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਡਾਇਰੈਕਟ ਆਪਾਂ ਸਿਰਕਾ ਨਹੀਂ ਪਾਵਾਂਗੇ। ਰਿੱਝਦੇ ਰਿੱਝਦੇ ਦੁੱਧ ਦੇ ਵਿੱਚ, ਜਦੋਂ ਦੁੱਧ ਇਸ ਤਰ੍ਹਾਂ ਰਿੱਝ ਰਿਹਾ ਹੋਵੇ ਨਾ, ਰਿੱਝਦੇ ਰਿੱਝਦੇ ਦੁੱਧ ਦੇ ਵਿੱਚ ਅਸੀਂ ਸਿਰਕੇ ਵਾਲਾ ਜਿਹੜਾ ਪਾਣੀ ਹੈਗਾ ਉਹ ਪਾ ਦੇਵਾਂਗੇ। ਸਿਰਕੇ ਵਾਲਾ ਪਾਣੀ ਪਾਉਂਦੇ ਸਾਰ ਹੀ ਦੇਖਿਓ ਦੁੱਧ ਫੁੱਟ ਜਾਏਗਾ। ਗੈਸ ਨੂੰ ਅਸੀਂ ਔਨ ਰੱਖਣਾ ਹੈ, ਗੈਸ ਹਲੇ ਅਸੀਂ ਬੰਦ ਨਹੀਂ ਕਰਨੀ ਹੈ। ਗੈਸ ਨੂੰ ਆਪਾਂ ਔਨ ਰੱਖਣਾ ਹੈ, ਗੈਸ ਹਲੇ ਅਸੀਂ ਬੰਦ ਨਹੀਂ ਕਰਾਂਗੇ ਤੇ ਕੜਛੀ ਆਪਾਂ ਲਗਾਤਾਰ ਚਲਾਉਂਦੇ ਰੱਖਾਂਗੇ। ਕੜਛੀ ਨੂੰ ਆਪਾਂ ਲਗਾਤਾਰ ਚਲਾਵਾਂਗੇ। ਦੇਖਿਓ ਥੋੜ੍ਹੀ ਹੀ ਦੇਰ ਦੇ ਵਿੱਚ ਜਿਹੜਾ ਸਾਡਾ ਦੁੱਧ ਹੈ ਇਹ ਫਟ ਜਾਏਗਾ। ਸਾਰਾ ਜਿਹੜਾ ਸਿਰਕਾ ਹੈਗਾ ਅਸੀਂ ਪਾ ਦਿੱਤਾ ਹੈ। ਦੇਖੋ ਜਿਹੜਾ ਇੱਧਰ ਸਾਡਾ ਦੁੱਧ ਹੈ ਫਟਣਾ ਸ਼ੁਰੂ ਹੋ ਚੁੱਕਾ ਹੈ ਤੇ ਇਹਨੂੰ ਆਪਾਂ 2 ਮਿੰਟ ਹੋਰ ਰਿਝਾ ਲੈਂਦੇ ਹਾਂ। ਜਦੋਂ ਪਨੀਰ ਦਾ ਜਿਹੜਾ ਪਾਣੀ ਹੈਗਾ ਇਸ ਤਰ੍ਹਾਂ ਦਾ ਹਰਾ ਹਰਾ ਹੋ ਜਾਵੇ ਤੇ ਪਨੀਰ ਅਲੱਗ ਹੋ ਜਾਵੇ, ਤੇ ਇਹਦਾ ਮਤਲਬ ਹੈ ਪਨੀਰ ਸਾਡਾ ਚੰਗੀ ਤਰ੍ਹਾਂ ਫਟ ਚੁੱਕਾ ਹੈ। ਹੁਣ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ। ਪਨੀਰ ਬਣਦੇ ਸਾਰ ਹੀ ਅਸੀਂ ਇਹਨੂੰ ਨਿਚੋੜ ਲਵਾਂਗੇ। ਜੇ ਪਿਆ ਰਹਿ ਗਿਆ ਤੇ ਇਹ ਥੋੜ੍ਹਾ ਸਖਤ ਹੋ ਜਾਂਦਾ ਹੈ। ਇੱਧਰ ਅਸੀਂ ਇੱਕ ਟੋਕਰੀ ਲੈ ਲਵਾਂਗੇ। ਟੋਕਰੀ ਦੇ ਵਿੱਚ ਅਸੀਂ ਇਸ ਤਰ੍ਹਾਂ ਦਾ ਇੱਕ ਕੱਪੜਾ ਵਿਛਾ ਲਵਾਂਗੇ। ਪਹਿਲਾਂ ਜਿਹੜੀ ਸਿੰਕ ਹੈਗੀ ਹੈ, ਇਹਨੂੰ ਆਪਾਂ ਚੰਗੀ ਤਰ੍ਹਾਂ ਮਾਂਜ ਲਿਆ ਸੀਗਾ ਤੇ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਇੱਕ ਟੋਕਰੀ ਰੱਖ ਲਵਾਂਗੇ ਤੇ ਸੂਤੀ ਕੋਈ ਵੀ ਕੱਪੜਾ ਕੋਟਨ ਦਾ ਤੁਸੀਂ ਰੱਖ ਲਵੋ। ਤੇ ਹੁਣ ਅਸੀਂ ਪਹਿਲਾਂ ਪਨੀਰ ਨੂੰ ਕੜਛੀ ਦੇ ਨਾਲ ਉੱਪਰੋਂ ਦੀ ਪਾਵਾਂਗੇ। ਪਹਿਲਾਂ ਅਸੀਂ ਜਿਹੜਾ ਉੱਪਰ ਉੱਪਰ ਪਨੀਰ ਆ ਕੇ ਤੈਰ ਚੁੱਕਾ ਹੈ, ਪਹਿਲਾਂ ਅਸੀਂ ਉਹ ਕੜਛੀ ਨਾਲ ਚੱਕ ਲਵਾਂਗੇ। ਬਾਅਦ ਵਿੱਚ ਅਸੀਂ ਪੂਰਾ ਜਿਹੜਾ ਪਤੀਲਾ ਹੈਗਾ ਉਹਨੂੰ ਆਪਾਂ ਸ਼ਿਫਟ ਕਰ ਦੇਵਾਂਗੇ ਇੱਧਰ ਥੋੜ੍ਹਾ ਥੋੜ੍ਹਾ ਕਰਕੇ। ਸਾਰਾ ਪਨੀਰ ਅਸੀਂ ਟੋਕਰੀ ਦੇ ਵਿੱਚ ਪਾ ਲਿਆ ਹੈ। ਟੋਕਰੀ ਨੂੰ ਅਸੀਂ ਕਰਾਂਗੇ ਹੁਣ ਟੂਟੀ ਦੇ ਥੱਲੇ। ਟੂਟੀ ਅਸੀਂ ਔਨ ਕਰ ਦੇਵਾਂਗੇ, ਚਲਾ ਦੇਵਾਂਗੇ। ਚੰਗੀ ਤਰ੍ਹਾਂ ਜਿਹੜਾ ਪਨੀਰ ਹੈਗਾ ਇਹਨੂੰ ਆਪਾਂ ਧੋ ਲਵਾਂਗੇ। ਚੰਗੀ ਤਰ੍ਹਾਂ ਧੋਣ ਦੇ ਨਾਲ ਜਿਹੜਾ ਇਹਦੇ ਵਿੱਚ ਸਿਰਕੇ ਦੀ ਖਟਾਸ ਹੈਗੀ ਆ, ਉਹ ਚੰਗੀ ਤਰ੍ਹਾਂ ਜਿਹੜੀ ਬਾਹਰ ਨਿਕਲ ਜਾਏਗੀ, ਬਿਲਕੁਲ ਨਹੀਂ ਰਹੇਗੀ। ਚੰਗੀ ਤਰ੍ਹਾਂ ਧੋਵਾਂਗੇ ਇਸ ਤਰ੍ਹਾਂ।
ਪਨੀਰ ਨੂੰ ਧੋਣ ਤੋਂ ਬਾਅਦ ਅਸੀਂ ਇਸੇ ਕੱਪੜੇ ਦੇ ਵਿੱਚ ਪਨੀਰ ਨੂੰ ਚੰਗੀ ਤਰ੍ਹਾਂ ਘੁੱਟ ਕੇ ਪੋਟਲੀ ਜਿੱਦਾਂ ਬੰਨ੍ਹਦੇ ਨਾ, ਇਸ ਤਰ੍ਹਾਂ ਅਸੀਂ ਬੰਨ੍ਹ ਲਵਾਂਗੇ। ਚੰਗੀ ਤਰ੍ਹਾਂ ਇਹਦਾ ਪਾਣੀ ਨਿਚੋੜ ਦੇਵਾਂਗੇ। ਥੋੜ੍ਹਾ ਪਨੀਰ ਨੂੰ ਅਸੀਂ ਫਲੈਟ ਕਰ ਦੇਵਾਂਗੇ ਥੱਲੇ ਵੱਲ ਨੂੰ। ਜਦੋਂ ਅਸੀਂ ਪਨੀਰ ਨੂੰ ਘੁੱਟ ਕੇ ਨਿਚੋੜਦੇ ਹਾਂ ਤੇ ਉਹਦੇ ਉੱਤੇ ਜਿਹੜਾ ਭਾਰ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ ਹੈ ਕਿਸੇ ਵੀ ਚੀਜ਼ ਦਾ। ਅਸੀਂ ਦੇਖੋ ਇਹਨੂੰ ਚੰਗੀ ਤਰ੍ਹਾਂ ਨਿਚੋੜ ਲਿਆ ਹੈ। ਇਹਨੂੰ ਅਸੀਂ ਹੁਣ 2 ਘੰਟੇ ਦੇ ਲਈ ਰੱਖ ਦੇਵਾਂਗੇ ਸੈੱਟ ਹੋਣ ਦੇ ਲਈ। 2 ਘੰਟਿਆਂ ਦੇ ਬਾਅਦ ਅਸੀਂ ਇਹਨੂੰ ਖੋਲਾਂਗੇ। 2 ਘੰਟੇ ਹੋ ਚੁੱਕੇ ਨੇ ਤੇ ਹੁਣ ਅਸੀਂ ਪਨੀਰ ਨੂੰ ਖੋਲ੍ਹ ਕੇ ਦੇਖ ਲਵਾਂਗੇ। ਅਸੀਂ ਇਹਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਭਾਰ ਨਹੀਂ ਪਾਇਆ, ਬਿਲਕੁਲ ਜਿਹੜਾ ਪੂਰੀ ਤਰ੍ਹਾਂ ਸਾਡਾ ਪਨੀਰ ਦੇਖਿਓ ਸੈੱਟ ਹੋ ਚੁੱਕਾ ਹੈ। ਹੁਣ ਮੈਂ ਤੁਹਾਨੂੰ ਪਨੀਰ ਕੱਟ ਕੇ ਦਿਖਾਵਾਂਗੀ। ਲੋ ਜੀ, ਇੱਧਰ ਦੇਖੋ ਪਨੀਰ ਬਿਲਕੁਲ ਸਹੀ ਬਣ ਕੇ ਤਿਆਰ ਹੋਇਆ, ਬਿਲਕੁਲ ਇੱਕਦਮ ਸੌਫਟ ਤੇ ਨਰਮ। ਤੇ ਜਿਹੜਾ ਇਹ ਪਨੀਰ ਹੈਗਾ ਅਸੀਂ 5 ਕਿਲੋ ਦੁੱਧ ਦਾ ਬਣਾਇਆ ਸੀਗਾ। 5 ਕਿਲੋ ਦੁੱਧ ਤੋਂ 850 ਗ੍ਰਾਮ ਦੇ ਕਰੀਬ ਜਿਹੜਾ ਇਹ ਪਨੀਰ ਬਣ ਕੇ ਤਿਆਰ ਹੋਇਆ ਹੈ। ਜੇਕਰ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਹੈ।